ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਚੈਨਲ Rajveer's vlog ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਇੱਕ ਚੀਜ਼ ਸ਼ੇਅਰ ਕਰਨ ਜਾ ਰਹੀ ਹਾਂ। ਇਹ ਜਿਹੜੀ ਚੀਜ਼ ਮੈਂ ਘਰੇ ਬਣਾਈ ਹੈ ਬਹੁਤ ਵਧੀਆ, ਤੇ ਇਹਨੂੰ ਆਪਾਂ ਦੁੱਧ ਦੇ ਨਾਲ ਜਾਂ ਚਾਹ ਦੇ ਨਾਲ ਜਾਂ ਕੌਫੀ ਦੇ ਨਾਲ, ਜਿਹਦੇ ਨਾਲ ਮਰਜ਼ੀ ਤੁਸੀਂ ਲਵੋ। ਬਹੁਤ ਵਧੀਆ ਮੈਂ ਘਰੇ ਇੱਕ ਦੇਸੀ ਨੁਸਖਾ ਬਣਾ ਕੇ ਤਿਆਰ ਕੀਤਾ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਲਵਾਂਗੇ ਕੌਫੀ ਦੇ ਨਾਲ। ਮੈਂ ਕੌਫੀ ਬਣਾਈ ਹੋਈ ਆ। ਚਲੋ ਜੀ, ਆਪਾਂ ਕੌਫੀ ਵੀ ਲੈ ਕੇ ਜਾਂਦੇ ਹਾਂ ਤੇ ਨਾਲ ਹੀ ਆਪਾਂ ਆਹ ਚੀਜ਼ ਲੈ ਕੇ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਮੈਂ ਇਹ ਕੀ ਬਣਾਇਆ। ਚਲੋ ਜੀ, ਹੁਣ ਆਪਾਂ ਲੈ ਕੇ ਜਾਂਦੇ ਹਾਂ ਅੰਦਰ ਤੇ ਨਾਲ ਰੱਖਦੇ ਹਾਂ ਹੁਣ ਦੋ ਕੌਲੀਆਂ ਤੇ ਨਾਲ ਚਮਚ। ਠੀਕ ਹੈ ਜੀ, ਆ ਜਾਓ ਫਿਰ, ਨਾਲੇ ਕੌਫੀ ਪੀਂਦੇ ਹਾਂ, ਨਾਲੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕੀ ਬਣਾਇਆ ਤੇ ਕਿਸ ਚੀਜ਼ ਦੀ ਇਹ ਦਵਾਈ ਆ। ਚਲੋ ਜੀ।
ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕੀ ਬਣਾਇਆ। ਇਹ ਮੈਂ ਬਣਾਈ ਆ ਦਵਾਈ, ਦੇਸੀ ਦਵਾਈ। ਜਿਵੇਂ ਮੌਸਮ ਚੇਂਜ ਹੋ ਰਿਹਾ, ਛਿੱਕਾਂ ਜ਼ੁਕਾਮ ਬਹੁਤ ਰਹਿੰਦਾ, ਸਿਰ ਦਰਦ ਰਹਿੰਦਾ, ਰੇਸ਼ਾ ਰਹਿੰਦਾ, ਉਹਦੇ ਤੋਂ ਇੱਕ ਦੇਸੀ ਦਵਾਈ ਬਣਾਈ ਆ। ਬਹੁਤ ਵਧੀਆ ਇਹਦਾ ਅਸਰ ਆ, ਇੱਕ ਵਾਰੀ ਖਾਣ ਤੇ ਹੀ ਇਹਦਾ ਅਸਰ ਨਜ਼ਰ ਆਉਣ ਲੱਗ ਜਾਏਗਾ। ਦੇਖੋ ਜੀ, ਇਹ ਮੈਂ ਪਹਿਲਾਂ ਥੋੜ੍ਹੀ ਬਣਾਈ ਆ। ਦੇਖੋ, ਇਹ ਬਣਾਈ ਆ ਮੈਂ ਬੇਸਨ ਦੀ ਪੰਜੀਰੀ। ਇਹ 'ਚ ਕਈ ਅਜਿਹੀਆਂ ਚੀਜ਼ਾਂ ਪਾਈਆਂ ਨੇ ਜਿਹਦੇ ਕਰਕੇ ਸਾਡਾ ਜਿਹੜਾ ਨਜ਼ਲਾ ਜ਼ੁਕਾਮ ਆ, ਰੇਸ਼ਾ, ਉਹ ਕਾਫੀ ਠੀਕ ਹੋ ਜਾਂਦਾ। ਇੱਕ ਵਾਰੀ ਖਾਣ ਨਾਲ ਹੀ ਇਹਦਾ ਅਸਰ ਨਜ਼ਰ ਆਉਣ ਲੱਗ ਜਾਂਦਾ। ਇਹ ਮੈਂ ਦੋ ਦਿਨਾਂ ਤੋਂ ਖਾ ਰਹੀ ਹਾਂ ਤੇ ਮੈਨੂੰ ਕਾਫੀ ਜ਼ਿਆਦਾ ਫਰਕ ਮਹਿਸੂਸ ਹੋ ਰਿਹਾ। ਛਿੱਕਾਂ ਤਾਂ ਪਹਿਲਾਂ ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ ਸੀ, ਸਵੇਰ ਨੂੰ ਉੱਠਦੇ ਸਾਰ ਹੀ ਛਿੱਕਾਂ ਦੀ ਤਾਂ ਬੱਸ ਹੋ ਜਾਂਦੀ ਸੀ। ਦੋ ਗੋਲੀਆਂ ਖਾਣੀਆਂ ਪੈਂਦੀਆਂ ਸੀ ਮੈਨੂੰ, ਤਾਂ ਵੀ ਮੈਨੂੰ ਫਰਕ ਨਹੀਂ ਸੀ ਪੈਂਦਾ, ਇੰਨੀਆਂ ਜ਼ਿਆਦਾ ਛਿੱਕਾਂ ਲੱਗਦੀਆਂ ਸੀਗੀਆਂ। ਪਰ ਜਦ ਮੈਂ ਇਹ ਦੇਸੀ ਦਵਾਈ ਬਣਾਈ ਤਾਂ ਇੱਕ ਵਾਰੀ ਖਾਣ ਨਾਲ ਹੀ ਇਹਦਾ ਅਸਰ ਪੂਰਾ ਹੋ ਗਿਆ, ਪੂਰਾ ਇਹਦਾ ਅਸਰ ਨਜ਼ਰ ਆਇਆ। ਇੱਕ ਵਾਰੀ ਖਾਣ ਨਾਲ ਹੀ ਦੇਖ ਲਓ, ਇੱਕ ਵਾਰੀ ਖਾਣ ਨਾਲ ਹੀ ਮੇਰੇ ਨੂੰ ਛਿੱਕਾਂ ਤੋਂ ਕਾਫੀ ਆਰਾਮ ਮਿਲਿਆ। ਤੁਸੀਂ ਵੀ ਜ਼ਰੂਰ ਬਣਾਇਓ। ਤੇ ਇਹਨੂੰ ਆਪਾਂ ਦੁੱਧ ਦੇ ਨਾਲ ਹੀ ਖਾਣਾ, ਦੁੱਧ ਦੇ ਨਾਲ ਸਿਰਫ ਇੱਕ ਚਮਚ ਲੈਣਾ ਤੁਸੀਂ। ਇਹ 'ਚ ਕਈ ਗਰਮ ਚੀਜ਼ਾਂ ਪਾਈਆਂ ਨੇ ਜਿਹੜੀਆਂ ਕਿ ਸਾਡੀ ਸਿਹਤ ਲਈ ਕਾਫੀ ਜ਼ਿਆਦਾ ਲਾਭਦਾਇਕ ਨੇ। ਠੀਕ ਹੈ ਜੀ, ਦੇਖੋ ਇਹ ਮੈਂ ਬੇਸਨ ਦੀ ਪੰਜੀਰੀ ਬਣਾਈ ਆ ਤੇ ਇਹਨੂੰ ਆਪਾਂ ਦੁੱਧ ਦੇ ਨਾਲ ਖਾਓ ਜਾਂ ਕੌਫੀ ਦੇ ਨਾਲ ਖਾ ਲਓ। ਇਹਨੂੰ ਸਿਰਫ ਆਪਾਂ ਇੱਕ ਚਮਚ ਹੀ ਲਵਾਂਗੇ, ਠੀਕ ਹੈ, ਇੱਕ ਜਾਂ ਦੋ ਚਮਚ ਬਸ, ਇਸ ਤੋਂ ਜ਼ਿਆਦਾ ਨਹੀਂ ਆਪਾਂ ਖਾਣੀ ਹੈਗੀ ਬਸ।
ਇਹ ਦੋ ਚਮਚ ਨੇ ਆਪਣਾ ਬਹੁਤ ਜ਼ਿਆਦਾ ਕਮਾਲ ਕਰ ਦੇਣਾ। ਕੀ ਕੀ ਪਾਇਆ? ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਕੱਪ ਜਾਂ ਇੱਕ ਕੋਲੀ ਆਪਾਂ ਬੇਸਨ ਦੀ ਲੈਣੀ ਆ, ਉਹਦੇ ਵਿੱਚ ਅੱਧੀ ਕੋਲੀ ਦੇਸੀ ਘਿਓ ਪਾਉਣਾ, ਖਸਖਸ, ਬਦਾਮ, ਸੌਗੀ, ਫੁੱਲ ਮਖਾਣੇ, ਥੋੜੀ ਜਿਹੀ ਸੁੰਡ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰਕੇ ਫਿਰ ਇਹਦੇ ਵਿੱਚ ਪਾਉਣਾ। ਹਲਕਾ ਪਹਿਲਾਂ ਘਿਓ ਦੇ ਵਿੱਚ ਇਹਨਾਂ ਨੂੰ ਆਪਾਂ ਭੁੰਨ ਲੈਣਾ। ਸਾਰੀਆਂ ਡਰਾਈ ਫਰੂਟਸ ਨੂੰ ਆਪਾਂ ਘਿਓ ਦੇ ਵਿੱਚ ਭੁੰਨ ਕੇ, ਉਸ ਤੋਂ ਬਾਅਦ ਗ੍ਰਾਈਂਡ ਕਰਕੇ ਘਿਓ ਦੇ ਵਿੱਚ ਬੇਸਨ ਨੂੰ ਭੁੰਨਣ ਤੋਂ ਬਾਅਦ ਫਿਰ ਇਹ ਸਾਰੀਆਂ ਚੀਜ਼ਾਂ ਮਿਕਸ ਕਰਨੀਆਂ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਤਿੰਨ ਖਾਸ ਚੀਜ਼ਾਂ ਪੈਣੀਆਂ ਨੇ, ਜਿਨ੍ਹਾਂ ਨਾਲ ਸਾਡੀ ਜਿਹੜੀ ਪੰਜੀਰੀ ਆ ਕਾਫੀ ਜ਼ਿਆਦਾ ਲਾਭਦਾਇਕ ਹੋਏਗੀ, ਤੇ ਉਹਨਾਂ ਤਿੰਨ ਚੀਜ਼ਾਂ ਦੇ ਪਾਉਣ ਨਾਲ ਹੀ ਸਾਡਾ ਜਿਹੜਾ ਨਜ਼ਲਾ ਜ਼ੁਕਾਮ ਆ, ਰੇਸ਼ਾ, ਉਹ ਤੋਂ ਸਾਨੂੰ ਕਾਫੀ ਜ਼ਿਆਦਾ ਰਾਹਤ ਮਿਲੂਗੀ। ਉਹ ਤਿੰਨ ਚੀਜ਼ਾਂ ਹੈਗੀਆਂ ਨੇ, ਇੱਕ ਤਾਂ ਸੌਂਫ ਤੇ ਜਵੈਣ ਤੇ ਨਾਲੇ ਸੁੰਡ। ਆਪਾਂ ਇਹਦੇ ਵਿੱਚ ਅੱਧਾ ਚਮਚ ਸੌਂਫ ਪਾਉਣੀ ਆ। ਇੱਕ ਕੱਪ ਇੱਕ ਕੱਪ ਬੇਸਣ ਦੇ ਵਿੱਚ ਅੱਧਾ ਚਮਚ ਅਜਵਾਇਣ ਤੇ ਇੱਕ ਚਮਚ ਸੌਂਫ ਦਾ ਲੈਣਾ, ਠੀਕ ਹੈ ਜੀ। ਇਹਨਾਂ ਨੂੰ ਚਾਹੇ ਤੁਸੀਂ ਪੀਸ ਕੇ ਪਾ ਲਓ, ਚਾਹੇ ਇਹਨਾਂ ਨੂੰ ਰੋਸਟ ਕਰਕੇ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰੀਕੇ ਨਾਲ ਪਾ ਲੈਣੀ ਆ। ਵੈਸੇ ਇਹਦਾ ਪਾਊਡਰ ਬਣਾ ਕੇ ਪਾਓ ਤਾਂ ਜ਼ਿਆਦਾ ਵਧੀਆ ਹੋਊਗਾ। ਡਰਾਈ ਫਰੂਟਸ ਦੇ ਨਾਲ ਹੀ ਇਹਨਾਂ ਦੋ ਚੀਜ਼ਾਂ ਨੂੰ ਰੋਸਟ ਕਰ ਲੈਣਾ। ਉਸ ਤੋਂ ਬਾਅਦ ਇਹਨਾਂ ਨੂੰ ਵੀ ਵਿੱਚੇ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਨ ਤੋਂ ਬਾਅਦ ਸਾਰਾ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਪਹਿਲਾਂ ਆਪਾਂ ਬੇਸਨ ਨੂੰ ਘਿਓ ਦੇ ਵਿੱਚ ਭੁੰਨਾਂਗੇ, ਠੀਕ ਹੈ ਜੀ। ਬੇਸਨ ਨੂੰ ਚੰਗੀ ਤਰ੍ਹਾਂ ਅੱਧਾ ਕੱਪ ਘਿਓ ਦੇ ਵਿੱਚ, ਜੇ ਆਪਾਂ ਇੱਕ ਕੱਪ ਬੇਸਨ ਲਿਆ ਤਾਂ ਉਹਦੇ ਵਿੱਚ ਅੱਧਾ ਕੱਪ ਘਿਓ ਪਾਵਾਂਗੇ। ਅੱਧਾ ਕੱਪ ਦੇਸੀ ਘਿਓ ਪਾ ਕੇ ਉਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਉਹਦੇ ਵਿੱਚ ਡਰਾਈ ਫਰੂਟਸ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਆਪਣੇ ਟੇਸਟ ਦੇ ਲਈ ਜੇ ਮਿੱਠੇ ਦੇ ਵਿੱਚ ਸ਼ੱਕਰ ਪਾਉਣੀ ਹੈ ਸ਼ੱਕਰ ਪਾ ਲਓ, ਬੁਰਾ ਖੰਡ ਪਾਉਣੀ ਹੈ ਬੁਰਾ ਖੰਡ ਪਾ ਲਓ, ਜਿਹੜੀ ਵੀ ਤੁਹਾਨੂੰ ਸਹੀ ਲੱਗਦੀ ਹੈ ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲੈਣਾ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਛੋਟਾ ਚਮਚ ਡਰਾਈ ਜਿੰਜਰ ਪਾਊਡਰ, ਜਿਹਨੂੰ ਆਪਾਂ ਸੁੰਡ ਕਹਿੰਦੇ ਆ, ਉਹ ਪਾ ਦੇਣਾ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਤੁਸੀਂ ਰਾਤ ਨੂੰ ਸੌਣ ਲੱਗੇ ਦੁੱਧ ਦੇ ਨਾਲ ਇੱਕ ਤੋਂ ਦੋ ਚਮਚ ਲੈਣੀ ਹੈ, ਇਸ ਤੋਂ ਜ਼ਿਆਦਾ ਨਹੀਂ ਲੈਣੀ। ਕਾਫੀ ਗਰਮ ਹੁੰਦੀ ਆ ਤੇ ਇਹਦੇ ਨਾਲ ਨਜ਼ਲਾ, ਜ਼ੁਕਾਮ, ਛਿੱਕਾਂ, ਰੇਸ਼ਾ ਸਾਰਾ ਕੁਝ ਠੀਕ ਹੋ ਜਾਊਗਾ। ਇੱਕ ਵਾਰ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਇਹ ਦੇਸੀ ਨੁਸਖਾ ਤੁਹਾਨੂੰ ਕਿਵੇਂ ਲੱਗਿਆ। ਜ਼ਰੂਰ ਅਪਲਾਈ ਕਰਿਓ। ਮੈਨੂੰ ਤਾਂ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਹੋਇਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਛਿੱਕਾਂ ਦੀ ਪ੍ਰੋਬਲਮ ਸੀਗੀ, ਸਿਰ ਦਰਦ ਵੀ ਬਹੁਤ ਰਹਿੰਦਾ ਸੀ। ਡੇਲੀ ਮੌਸਮ ਚੇਂਜ ਹੋਣ ਕਰਕੇ ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ ਸੀ, ਗੋਲੀ ਖਾਣ ਨਾਲ ਵੀ ਫਰਕ ਨਹੀਂ ਸੀ ਪੈਂਦਾ, ਦੋ ਦੋ ਗੋਲੀਆਂ ਮੈਨੂੰ ਖਾਣੀਆਂ ਪੈ ਜਾਂਦੀਆਂ ਸੀ। ਪਰ ਜਦ ਦੀ ਮੈਂ ਦੋ ਦਿਨਾਂ ਤੋਂ ਇਹ ਖਾਣੀ ਸ਼ੁਰੂ ਕੀਤੀ ਹੈ, ਮੈਨੂੰ ਕਾਫੀ ਫਰਕ ਆ। ਮੈਂ ਸੋਚਿਆ ਵੀ ਕਿਉਂ ਨਾ ਤੁਹਾਡੇ ਨਾਲ ਵੀ ਇਹਦੀ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਠੀਕ ਹੈ ਜੀ। ਇਸ ਲਈ ਮੈਂ ਅੱਜ ਦੀ ਇਹ ਵੀਡੀਓ ਸ਼ੂਟ ਕੀਤੀ ਹੈ ਤਾਂ ਕਿ ਮੈਂ ਤੁਹਾਨੂੰ ਵੀ ਦੱਸ ਸਕਾਂ ਇਹਦੇ ਇਸ ਚੀਜ਼ ਬਾਰੇ, ਕਿਉਂਕਿ ਕਾਫੀ ਜ਼ਿਆਦਾ ਮੌਸਮ ਚੇਂਜ ਹੋਣ ਕਰਕੇ ਬਹੁਤ ਜ਼ਿਆਦਾ ਨੂੰ ਇਹ ਪ੍ਰੋਬਲਮ ਹੋਵੇਗੀ। ਤੇ ਇੱਕ ਵਾਰੀ ਇਸ ਚੀਜ਼ ਨੂੰ ਬਣਾ ਕੇ ਜ਼ਰੂਰ ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਤੁਹਾਨੂੰ ਫਰਕ ਪਿਆ, ਠੀਕ ਹੈ ਜੀ। ਚਲੋ ਜੀ, ਹੁਣ ਮਿਲਾਂਗੇ ਤੁਹਾਨੂੰ ਅੱਗੇ ਵਧੀਆ ਜੀ ਹੋਰ ਵੀਡੀਓ ਦੇ ਨਾਲ। ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇ, ਇਸ ਨੂੰ ਲਾਈਕ ਅਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।